ਗੁੱਡ ਮਾਰਨਿੰਗ ਸਾਰਿਆਂ ਨੂੰ। ਅੱਜ ਹੈ ਜੀ ਆਪਣਾ 1 ਸਤੰਬਰ ਤੇ ਆਪਣੇ ਡੇਲੀ ਵਲੌਗ ਦਾ ਡੇ 13। ਤਾਂ ਅੱਜ 13ਵਾਂ ਦਿਨ ਹੈ ਜੀ ਆਪਣੇ daily vlog ਦਾ ਤੇ ਆਪਾਂ ਰੈਡੀ ਹੋ ਚੁੱਕੇ ਹਾਂ ਆਪਣੇ ਆਫਿਸ ਜਾਣ ਦੇ ਲਈ। ਤੇ ਤੁਹਾਨੂੰ ਮੈਂ ਅੱਜ ਦੀ ਆਊਟਫਿਟ ਦਿਖਾ ਦਾਂ ਆਪਣੀ। ਤਾਂ ਇਹ ਹੈ ਜੀ ਆਪਣੀ ਅੱਜ ਦੀ ਆਊਟਫਿਟ। ਆਪਾਂ ਰੈਡੀ ਹੋ ਗਏ ਹਾਂ, ਬਸ ਫਿਸ ਫਿਸ ਲਾ ਲਈਏ। ਫਿਸ ਫਿਸ ਲਾ ਕੇ ਆਪਾਂ ਆਪਦਾ ਬ੍ਰੇਕਫਾਸਟ ਰੈਡੀ ਕਰਦੇ ਹਾਂ ਤੇ ਫਿਰ ਆਪਾਂ ਆਫਿਸ ਚੱਲਦੇ ਹਾਂ। ਤਾਂ ਆਪਦੇ ਲਾ ਕੇ ਹੁਣ ਆਪਾਂ ਕੰਪਲੀਟਲੀ ਰੈਡੀ ਹਾਂ ਤੇ ਬਸ ਹੁਣ ਆਪਣਾ ਬ੍ਰੇਕਫਾਸਟ ਆਪਣਾ ਰੈਡੀ ਕਰਦੇ ਹਾਂ, ਫਿਰ ਖਾਂਦੇ ਹਾਂ, then ਫਿਰ ਆਪਾਂ ਚੱਲਾਂਗੇ ਆਫਿਸ। ਤਾਂ ਆਪਾਂ ਬ੍ਰੇਕਫਾਸਟ ਅੱਜ ਮੇਰਾ ਮਨ ਹੈ, ਵੈਸੇ ਮੈਂ ਐਗ ਉਬਾਲਣੇ ਧਰੇ ਹੋਏ ਨੇ ਬੋਇਲ ਕਰਨੇ, ਤੇ ਮੇਰਾ ਮਨ ਹੈ ਕਿ ਬਨਾਨਾ ਸ਼ੇਕ ਵੀ ਬਣਾ ਲਈਏ, ਬਨਾਨਾ ਪ੍ਰੋਟੀਨ ਸ਼ੇਕ। ਤਾਂ ਜੀ ਬਾਬਿਆਂ ਨੇ ਭਸਮਾਂ ਪਾ ਲਈਆਂ ਨੇ, ਹੁਣ ਭਸਮਾਂ ਨੂੰ ਇਕੱਠੇ ਕਰਨ ਦਾ, ਰਲਾਉਣ ਦਾ ਟਾਈਮ ਆ ਗਿਆ। ਹੁਣ ਮੰਤਰ ਮਾਰਾਂਗੇ ਤੇ ਭਸਮਾਂ ਨੂੰ ਰਲਾਵਾਂਗੇ ਤੇ ਉਹਦੇ ਲਈ ਸਾਨੂੰ ਆਪਦਾ ਜੰਤਰ ਲੈ ਕੇ ਆਉਣਾ ਪਊਗਾ। ਇਹ ਰਿਹਾ ਸਾਡਾ ਜੰਤਰ। ਹੁਣ ਇਸ ਜੰਤਰ ਦੇ ਨਾਲ ਅਸੀਂ ਆਪਦੀ ਇਸ ਜਾਦੂਈ ਬੂਟੀ ਨੂੰ ਰਲਾਵਾਂਗੇ, ਫਿਰ ਪੀਵਾਂਗੇ। ਦੋ ਮਿੰਟ ਯਾਰ, ਧੋਲਾ ਮੁੜ ਕੇ ਖਰਾਬ ਹੋ ਜੇ ਨਾ ਜੀ। ਭਸਮਾਂ ਰਲਾਉਣ ਦਾ ਟਾਈਮ ਆ ਗਿਆ, ਉਹ ਤੇਰੀ ਭੈਣ ਉੱਡ ਗਿਆ। ਤਾਂ ਜੀ ਆਪਣੀ ਡਰਿੰਕ ਤਿਆਰ ਹੋ ਗਈ, ਦੇਖੋ ਇਸ ਤਰ੍ਹਾਂ ਦੀ ਦਿਖ ਰਹੀ ਹੈ ਇਹ। ਪਰ ਇਹ ਮੈਂ ਪੀਣ ਤੋਂ ਪਹਿਲਾਂ ਆਪਦੀ ਮਿਹਨਤੀ ਮਾਸਟਰਨੀ ਨੂੰ ਦੇਵਾਂ। ਹਾਂ, ਅੱਜ ਮਾਸਟਰਨੀ ਗਈ ਨਹੀਂ ਹੈਗੀ, ਅੱਜ ਮਾਸਟਰਨੀ ਘਰੇ ਹੀ ਹੈ ਕਿਉਂਕਿ ਸਕੂਲਾਂ 'ਚ ਛੁੱਟੀਆਂ ਹੋ ਗਈਆਂ।
Whenever we are having a
ਤੇ ਮਾਸਟਰਨੀ ਨੂੰ ਆਪਾਂ ਫੜਾਇਆ ਜੀ।
हमारे पास कोई भी कंपाउंड है, वो क्या है, that is ना फिक्स रेशियो। वो फिक्स रेशियो में हमारे पास प्रेजेंट है।
ਲੋ ਮਾਸਟਰਨੀ ਜੀ।
तो हमारे पास that is the
ਤਾਂ ਮਾਸਟਰਨੀ ਜੀ ਉੱਪਰ ਚਵਾਰੇ ਦੇ ਵਿੱਚ ਕਲਾਸ ਲਗਾ ਰਹੇ ਨੇ ਕਿਉਂਕਿ ਉਹਨਾਂ ਨੂੰ ਐਕਚੁਅਲੀ ਛੁੱਟੀਆਂ ਹੋ ਗਈਆਂ, ਤੁਹਾਨੂੰ ਪਤਾ ਹੀ ਹੈ ਆਪਣੀ ਮੌਜੂਦਾ ਗਵਰਨਮੈਂਟ ਨੇ ਛੁੱਟੀਆਂ ਵਧਾਤੀਆਂ ਅੱਗੇ 3 ਸਤੰਬਰ ਤੱਕ। ਤਾਂ ਇਹਨਾਂ ਸਕੂਲ ਨੇ ਆਨਲਾਈਨ ਕਲਾਸਿਸ ਦਾ ਕਹਿਤਾ ਸੀ ਕਿ ਬੱਚਿਆਂ ਨੂੰ ਛੁੱਟੀਆਂ ਹੋਣਗੀਆਂ, ਘਰੇ ਰਹਿਣਗੇ ਟੀਚਰ we, but classes online ਲਾਉਣਗੇ। ਤਾਂ ਆਨਲਾਈਨ ਕਲਾਸ ਲਾ ਰਹੇ ਨੇ। ਚਲੋ ਹੁਣ ਆਪਾਂ ਆਪਦਾ ਵੀ ਪੀਏ ਜਿਹੜਾ ਆਪਾਂ ਬਣਾ ਕੇ ਰੱਖਿਆ ਹੋਇਆ। ਐਕਚੁਅਲੀ ਮੈਂ ਪੀਣ ਵਾਲਾ ਤਾਂ ਪੀ ਗਿਆ ਯਾਰ, ਸਵਾਦ ਬਣਿਆ ਸੀ, ਦਿਖਾਇਆ ਨਹੀਂ ਗਿਆ। ਤੇ ਬਸ ਹੁਣ ਮੈਂ ਐਗ ਛਿੱਲ ਰਿਹਾ ਵਾਂ ਤੇ ਬਸ ਇਹ ਖਾਵਾਂਗੇ, ਫਿਰ ਆਫਿਸ ਚੱਲਦੇ ਹਾਂ। 5 ਐਗ ਆਪਾਂ ਖਾਵਾਂਗੇ, ਇਹਨਾਂ ਚੋਂ ਆਹ ਜਰਦੀ ਕੱਢ ਦਾਂਗੇ, ਓਨਲੀ ਐਗ ਵਾਈਟ ਖਾਣੇ ਆਪਾਂ ਨੇ। ਤਾਂ ਜੀ ਆਪਣਾ ਬ੍ਰੇਕਫਾਸਟ ਹੋ ਗਿਆ ਤੇ ਹੁਣ ਆਪਾਂ ਗੱਡੀ ਗਰਮ ਕਰ ਰਹੇ ਹਾਂ ਤੇ ਫਿਰ ਚੱਲਦੇ ਹਾਂ ਆਫਿਸ ਨੂੰ। ਹੈਵਨ ਰੋਈ ਜਾਂਦਾ ਕਿ ਲੈ ਕੇ ਚੱਲੋ। ਬਾਏ।
ਬਹੁਤ ਔਖਾ ਯਾਰ, ਬਹੁਤ ਔਖਾ ਹੁੰਦਾ ਯਾਰ ਇਹਨੂੰ ਰੋਂਦਾ ਛੱਡ ਕੇ ਜਾਣਾ। ਤਾਂ ਇਹ ਕਰਕੇ ਨਾ ਮੈਂ ਤਾਂ ਇਹਨੂੰ ਦੂਜੇ ਪਾਸੇ ਭੇਜ ਦਿੰਦਾ ਮੇਰੇ ਦਾਦਾ ਜੀ ਨਾਲ। ਅੱਜ ਇਹ ਖੇਡਦਾ ਫਿਰਦਾ ਸੀ ਕਿ ਮੰਮੀ ਘਰੇ ਆ ਇਹਦੇ, ਇਹਦੀ ਮੰਮੀ ਵੀ ਉੱਪਰ ਚਵਾਰੇ 'ਚ ਬਹਿ ਕੇ ਪੜ੍ਹਾ ਰਿਹਾ ਕਿ ਤੰਗ ਕਰਦਾ। ਮੇਰੇ ਨਾਲ ਜਿੱਦ ਫੜ ਲਈ ਕਿ ਲੈ ਕੇ ਚੱਲੋ ਮੈਨੂੰ ਨਾਲ। ਤਾਂ ਹੁਣ ਉਹਨੂੰ ਦਿੱਤੀ ਹੈ ਗੋਲੀ ਕਿ ਮੰਮੀ ਹੈ ਤੇਰੀ ਘਰੇ ਆ, ਮੰਮੀ ਤੇਰੀ ਮੰਮੀ ਕੋਲ ਜਾ, ਨਹੀਂ ਤੇ ਜਾਣ ਨਹੀਂ ਦੇਣਾ ਸੀਗਾ ਮੈਨੂੰ। ਤੇ ਜੇ ਆਪਾਂ ਹੁਣ ਰੈਡੀ ਹੋ ਗਏ, ਖਾਣਾ ਪੀਣਾ ਖਾ ਲਿਆ, ਤਾਂ ਹੁਣ ਆਪਾਂ ਪਹਿਲਾਂ ਖੋਲਦੇ ਹਾਂ ਜਾ ਕੇ ਆਫਿਸ, ਫਿਰ ਆਪਾਂ ਜਾ ਕੇ ਆਵਾਂਗੇ ਬੈਂਕ, ਕੁਛ ਮਾਇਆ ਹੈ ਜੋ ਆਪਾਂ ਜਮ੍ਹਾਂ ਕਰਾਈਏ, ਫਿਰ ਅੱਗੇ ਦੇਖਦੇ ਹਾਂ ਕੀ ਕੰਮ ਕਰਨਾ। ਤੇ ਨਾਲੇ ਆਪਣੇ ਤਿੰਨੇ ਕੰਮ ਹੋ ਗਏ, ਫਤਿਹ ਹੋਈ ਆ। ਫੰਡ ਸ਼ੋਅ ਕਰਨ ਵਾਲਿਆਂ ਦੇ ਵੀ ਫੰਡ ਸ਼ੋਅ ਕਰਵਾਤੇ, ਉਹਨਾਂ ਨੂੰ ਬੈਂਕ ਵਾਲਾ ਸਰਟੀਫਿਕੇਟ ਦੇ ਦਿੱਤਾ ਜੀ। ਤੇ ਜਿਹੜੇ ਅੰਕਲ ਦੀ ਪੇਮੈਂਟ ਪੈਣੀ ਸੀ ਲੋਨ ਦੀ, ਉਹਨਾਂ ਦੀ ਉਹ ਪੇਮੈਂਟ ਵੀ ਪੈ ਗਈ। ਤਾਂ ਆਪਣਾ ਇਹ ਕੇਸ ਵੀ ਆਲ ਕਲੀਅਰ ਹੋ ਗਿਆ। ਤਾਂ ਲਾਸਟ ਮੰਥ ਆਪਣੇ ਦੋ ਕੇਸ ਨਿਕਲੇ ਨੇਗੇ, ਇੱਕ ਮੋਗੇ ਤੋਂ, ਠੀਕ ਹੈ, ਤੇ ਇੱਕ ਆਪਣਾ ਸੰਗਰੂਰ ਤੋਂ। ਤਾਂ ਇਸ ਮੰਥ ਦੇਖਦੇ ਹਾਂ ਆਪਾਂ ਕੀ ਆਪਾਂ ਨੂੰ ਕੰਮ ਆਉਂਦਾ, ਕਿਉਂਕਿ ਦੇਣ ਵਾਲੀ ਕੁਦਰਤੀ ਹੈ ਕੰਮ ਯਾਰ। ਤਾਂ ਦੂਸਰਾ ਤੇ ਤੀਜਾ ਕੰਮ ਸੀਗਾ ਆਪਣਾ, ਆਪਣੇ ਮੰਮਾ ਕੱਲ੍ਹ ਆਪਾਂ ਚੜ੍ਹਾ ਕੇ ਆਏ ਹਾਂ, ਤੁਹਾਨੂੰ ਪਤਾ ਹੈ ਨਾ, ਆਕਲੈਂਡ ਗਏ ਨੇ। ਤਾਂ ਉਹਨਾਂ ਦਾ ਸਵੇਰੇ 5:30 ਫੋਨ ਆ ਗਿਆ ਸੀ, ਉਹ ਸਿੰਗਾਪੁਰ ਪਹੁੰਚ ਗਏ ਸੀਗੇ, ਉੱਥੇ ਸਟੇ ਸੀ ਕੁਛ ਟਾਈਮ ਦੀ, ਤੇ ਉਸ ਤੋਂ ਬਾਅਦ ਹੁਣ ਉਹ ਅੱਗੇ ਕੰਟੀਨਿਊ ਉਹਨਾਂ ਦੀ ਜਰਨੀ ਦੁਬਾਰੇ ਹੋ ਗਈ ਹੋਊ। ਤਾਂ ਅੱਜ ਸ਼ਾਮ ਨੂੰ 4-5 ਵਜੇ ਤੱਕ ਮੰਮੀ ਵੀ ਨਿਊਜ਼ੀਲੈਂਡ ਪਹੁੰਚ ਜਾਣਗੇ। ਤਾਂ ਜਿਵੇਂ ਪਹੁੰਚਣਗੇ ਮੈਨੂੰ ਦੱਸਣਗੇ, ਵੀਡੀਓ ਕਾਲ ਆਊਗੀ, ਫਿਰ ਮੈਂ ਤੁਹਾਨੂੰ ਅਪਡੇਟ ਦਊਂਗਾ। ਸੰਗਰੂਰ ਦਾ ਮੌਸਮ ਵੀ ਥੋੜ੍ਹਾ ਜਿਹਾ ਬੇਈਮਾਨ ਹੋਇਆ ਪਿਆ, ਬੱਦਲ ਹੀ ਬੱਦਲ ਹੋਏ ਪਏ ਨੇਗੇ, ਹਵਾ ਚੱਲ ਰਹੀ ਹੈ ਹਲਕੀ ਹਲਕੀ, ਪੂਰਾ ਬੱਦਲ ਘੁਲਿਆ ਪਿਆ, ਆਸਾਰ ਜੇ ਮਾੜੇ ਹੀ ਲੱਗਦੇ ਆ ਇਹਦੇ। ਦੇਖੋ ਅੱਗੇ ਕੀ ਬਣਦਾ, ਪਰ ਮੀਂਹ ਆਉਣ ਦੇ ਪੂਰੇ ਆਸਾਰ ਨੇ। ਤਾਂ ਜੀ ਆਫਿਸ ਆਪਾਂ ਖੋਲ੍ਹ ਲਿਆ, ਤਾਂ ਅੰਦਰ ਜਾ ਕੇ ਲਾਈਟਾਂ ਲਾਈਏ। ਲਾਈਟਸ, ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ, ਧੰਨ ਧੰਨ ਗੁਰੂ ਰਾਮਦਾਸ ਪਾਤਸ਼ਾਹ। ਲਓ ਜੀ, ਚਾਨਣ ਹੋ ਗਿਆ। ਦੇਣ ਵਾਲਾ ਸਭ ਪਰਮਾਤਮਾ। ਤਾਂ ਬਸ ਸਟੈਂਡੀ ਬਾਹਰ ਰੱਖਦੇ ਹਨ।
ਤਾਂ ਜੀ ਆਪਾਂ ਓਪਨ ਕਰਤਾ, ਥੋੜ੍ਹਾ ਝਾੜੂ ਲਾ ਦਈਏ, ਕਿਉਂਕਿ ਵੈਸੇ ਜ਼ਿਆਦਾ ਤਾਂ ਲੋੜ ਹੈਗੀ ਨਹੀਂ, ਬਟ ਐਵੇਂ ਕਿ ਚਲੋ ਮਿੱਟੀ ਵਗੈਰਾ ਜਿਹੜੀ ਆ ਨਿਕਲ ਜੂਗੀ। ਤਾਂ ਝਾੜੂ ਲਗਾ ਕੇ ਫਿਰ ਆਪਾਂ ਅੱਗੇ ਦੇਖਦੇ ਹਾਂ, ਅੱਗੇ ਆਪਾਂ ਬੈਂਕ ਜਾ ਕੇ ਆਉਣਾ ਫਿਰ ਇਸ ਤੋਂ ਬਾਅਦ। ਤਾਂ ਜੀ ਆਪਣੇ ਝਾੜੂ ਪੋਚਾ ਹੋ ਗਿਆ ਤੇ ਹੁਣ ਆਪਾਂ ਚੱਲਦੇ ਹਾਂ ਬੈਂਕ। ਬੈਂਕ ਦਾ ਵੀ ਜ਼ਰੂਰੀ ਕੰਮ ਕਰਾਈਏ, ਕੁਛ ਪੇਮੈਂਟਸ ਕਰਨੀਆਂ ਨੇ ਅੱਗੇ, ਅੱਜ ਪੇਮੈਂਟਸ ਕਰ ਦਈਏ। ਹਾਂਜੀ, ਤੇ ਸੰਗਰੂਰ ਹਲਕੀ ਹਲਕੀ ਬੂੰਦਾਬਾਰੀ ਸ਼ੁਰੂ ਹੋ ਗਈ। ਇਸ ਤੋਂ ਬਾਅਦ ਕਿ ਪਹਿਲਾਂ ਕਿ ਤੇਜ਼ ਆਵੇ, ਆਪਾਂ ਬੈਂਕ ਜਾ ਆਈਏ। ਹਲਕੀ ਹਲਕੀ ਬੂੰਦਾਬਾਰੀ ਸ਼ੁਰੂ ਹੋ ਗਈ। ਤਾਂ ਜੀ ਹੁਣ ਚੱਲੋ ਬੈਂਕ ਜਾ ਕੇ ਆਈਏ। ਬੈਂਕ ਲਈ ਆਪਾਂ ਆਫਿਸ ਚੋਂ ਨਿਕਲ ਚੁੱਕੇ ਹਾਂ। ਬੱਦਲ, ਕਾਲਾ ਕਾਲਾ ਬੱਦਲ ਸੰਗਰੂਰ ਉੱਤੇ ਮੰਡਰਾ ਰਿਹਾ। ਹੁਣ ਦੇਖੋ ਬਣਦਾ ਕੀ ਆ। ਇੱਕ ਤਾਂ ਨਾ ਯਾਰ ਜਦੋਂ ਮੈਂ ਲੰਬਾ ਸਫ਼ਰ ਕਰਕੇ ਆਇਆ ਨਾ, ਹੁਣ ਮੈਂ ਰਾਤ 12:30 ਵਾਂਗੂ ਆਇਆ, ਕੱਲ੍ਹ ਸਵੇਰ ਦਾ ਉੱਠਿਆ ਹੋਇਆ, ਸਫ਼ਰ ਕਰਦਾ ਰਿਹਾ ਸਾਰਾ, ਅਗਲੇ ਦਿਨ ਸਰੀਰ ਸਾਰਾ ਥੱਕਿਆ ਜਿਹਾ ਰਹਿੰਦਾ। ਤੇ ਦੇਖਦੇ ਹਾਂ ਮੇਰੀ ਆਵਾਜ਼ 'ਚ ਵੀ ਅਜੇ ਓਨਾ ਜੋਸ਼ ਜਿਹਾ ਨਹੀਂ ਹੈਗਾ, ਠੰਡੀ ਹੋਈ ਪਈ ਆ। ਮੀਂਹ ਵੀ ਤੇਜ਼ ਹੋ ਗਿਆ ਸੰਗਰੂਰ ਦਾ, ਕਿਉਂਕਿ ਨਾ ਥਕਾਵਟ ਹੋਈ ਪਈ ਆ, ਨੀਂਦ ਆਹ ਉਰੋਂ ਹਿੱਸਾ ਉੱਪਰਲਾ ਮੱਥੇ ਦੇ ਉੱਪਰ ਤਾਂ ਐਂ ਅੱਖਾਂ ਬੰਦ ਹੋ ਰਹੀਆਂ ਨੇ ਕਿ ਸੋ ਲਾ ਯਾਰ, ਪਰ ਵਲੋਗਿੰਗ ਤਾਂ ਕਰਨੀ ਆ। ਜਦੋਂ daily vlog ਆਪਾਂ 100 ਡੇਜ਼ ਮਿੱਥਿਆ ਹੋਇਆ ਤਾਂ ਇਹ ਕਰਕੇ ਹੀ ਦਮ ਲਵਾਂਗੇ। ਤਾਂ ਅੱਜ ਦੇਖਦੇ ਹਾਂ ਅੱਗੇ ਕੀ ਹੁੰਦਾ। ਐਕਸਾਈਟਡ ਫਿਲਹਾਲ ਤਾਂ ਅਜੇ ਕੁਝ ਵੀ ਨਹੀਂ ਹੈਗਾ, ਕਿਉਂਕਿ ਅੱਜ ਇੱਕ ਤਾਂ 1 ਤਰੀਕ ਹੈ, ਕੱਲ੍ਹ ਕਲੋਜ਼ਿੰਗ ਹੋਈਆਂ ਨੇ ਬੈਂਕਾਂ ਦੀਆਂ, ਪੇਮੈਂਟਾਂ ਪੂਮੈਂਟਾਂ ਪਾ ਕੇ ਅੱਜ ਬੈਂਕ ਵਾਲੇ ਵੀ ਛੁੱਟੀ 'ਤੇ ਨੇਗੇ, ਅੱਜ ਉਹ ਵੀ ਸਾਰੇ ਰੈਸਟ ਕਰ ਰਹੇ ਹੋਣਗੇ। ਇੱਕ ਦਿਨ ਦੀ ਰੈਸਟ ਤਾਂ ਬਣਦੀ ਹੈ ਯਾਰ। ਰੱਬ ਵੀ ਨਾ ਵਾਰਮ ਅਪ ਜਿਹਾ ਕਰ ਰਿਹਾ ਆ। ਮੈਂ ਥੋੜ੍ਹਾ ਜਿਹਾ ਆਪਣੇ ਆਫਿਸ ਤੋਂ ਬਾਜ਼ਾਰ ਦੇ ਅੰਦਰ ਹੀ ਆਇਆ। ਆਫਿਸ ਤੋਂ ਬਾਜ਼ਾਰ ਦੇ ਅੰਦਰ ਆਉਂਦੇ ਆਉਂਦੇ ਇੱਕ ਜਗ੍ਹਾ ਤਾਂ ਕਾਫੀ ਮੀਂਹ ਪਾਤਾ, ਵੱਡੀਆਂ ਵੱਡੀਆਂ ਬੂੰਦਾਂ ਡੇਗਤੀਆਂ। ਅੱਗੇ ਅੱਗੇ ਸਾਰਾ ਅਜੇ ਕੁਛ ਵੀ ਨਹੀਂ ਹੈਗਾ। ਤਾਂ ਜੇ ਵਾਰਮ ਅਪ ਜਿਹਾ ਕਰ ਰਿਹਾ, ਟਰਾਈ ਬਾਲਾਂ ਖੇਡ ਰਿਹਾ ਧੂੰਆਂ ਧਾਰ ਮੈਚ ਸ਼ੁਰੂ ਕਰਨ ਤੋਂ ਪਹਿਲਾਂ। ਆਪਾਂ ਆਪਣੀ ਗੱਡੀ ਪਾਰਕ ਕਰਤੀ ਜੀ ਤੇ ਹੁਣ ਜਾਂਦੇ ਆਪਾਂ ਬੈਂਕ, ਨਾਲ ਹੀ ਆ ਬੈਂਕ, ਤੇ ਉੱਥੇ ਜਾ ਕੇ ਪੈਸੇ ਜਮ੍ਹਾਂ ਕਰਾ ਲਈਏ। ਫਿਰ ਹੈਪੀ ਨੂੰ ਲੈਣ ਚੱਲਦੇ ਦਾ ਫੋਨ ਆਇਆ ਸੀ, ਉੱਥੇ ਹਲਕਾ ਹਲਕਾ ਮੀਂਹ ਪੈ ਰਿਹਾ, ਉਹ ਥੋੜ੍ਹਾ ਜਿਹਾ ਬਿਮਾਰ ਹੈ, ਤਾਂ ਫਿਰ ਉਹਨੂੰ ਲੈ ਕੇ ਆਫਿਸ ਆਵਾਂਗੇ ਵਾਪਸ। ਤਾਂ ਪਹਿਲਾਂ ਬੈਂਕ ਦਾ ਕੰਮ ਕਰਾ ਲਈਏ। ਤਾਂ ਜੀ ਆਪਣਾ ਕੰਮ ਹੋ ਗਿਆ, ਆਪਣੇ ਪੇਮੈਂਟ ਜਮ੍ਹਾਂ ਕਰਾਤੀ ਆਪਣੀ।
ਤੇ ਹੁਣ ਆਪਾਂ ਚੱਲਦੇ ਆਂ ਬਟਰੁੱਖਾਂ ਛੋਟੇ ਭਰਾ ਨੂੰ ਲੈਣ। ਨੀਂਦ ਮੈਨੂੰ ਬਹੁਤ ਆਈ ਜਾ ਰਹੀ ਆ, ਹੋ ਗਿਆ ਥਕਾਵਟ ਹੋ ਜਾਂਦੀ ਆ। ਅੱਜ ਰਾਤ ਨੂੰ ਸੌਂਗਾ ਜਾ ਕੇ, ਫਿਰ ਜਾ ਕੇ ਕਿਤੇ ਸੈੱਟ ਹੋਊਗਾ। ਅੱਜ ਅਸੀਂ ਆ ਗਏ ਸੀਗੇ ਆਫਿਸ, ਹੈਪੀ ਨੂੰ ਲੈ ਆਇਆ ਸੀਗਾ ਮੈਂ। ਮੌਸਮ ਖਰਾਬ ਹੋ ਗਿਆ, ਮੀਂਹ ਪੈਣ ਲੱਗ ਗਿਆ ਬਾਹਰ, ਮੀਂਹ ਸ਼ੁਰੂ ਹੋ ਗਿਆ ਸੰਗਰੂਰ ਚ ਮੀਂਹ। ਮੈਂ ਕਿਹਾ ਸੀਗਾ ਕਿ ਪੱਕਾ ਪਊਗਾ। ਮੌਸਮ ਦੇ ਹਾਲਾਤ ਆ ਰਹੇ, ਅਜੇ ਵੀ ਗੁੰਮ ਹੋਇਆ ਹੋਇਆ, ਅਜੇ ਤੇਜ਼ ਆਊਗਾ ਮੀਂਹ ਹੋਰ। ਆਪਾਂ ਨੂੰ ਖਤਰਾ ਹੈਗਾ ਹੁਣ ਘੱਗਰ ਤੋਂ, ਕਿਉਂਕਿ ਕੱਲ੍ਹ ਮੈਂ ਗਿਆ ਸੀਗਾ ਮਾਸੀ ਵੱਡੀ ਅੰਮੀ ਨੂੰ ਛੱਡਣ, ਤਾਂ ਖਨੌਰੀ ਕੋਲ ਘੱਗਰ ਉਹਦੇ ਪੂਰੇ ਹਾਈ ਉੱਤੇ ਚੱਲ ਰਿਹਾ ਸੀਗਾ। ਪਰ ਅਜੇ ਆਹ ਸੀਗਾ, ਅਗਰ ਉੱਧਰ ਹੁਣ ਮੀਂਹ ਪੈ ਗਿਆ ਲਗਾਤਾਰ ਤੇਜ਼ ਉਹ ਵੀ, ਤਾਂ ਫਿਰ ਔਖਾ ਹੈ ਸਾਡਾ ਵੀ। ਤਾਂ ਵਾਹਿਗੁਰੂ ਮਿਹਰ ਹੀ ਰੱਖੇ, ਇੰਨੇ ਇੰਨੇ ਜ਼ਿਆਦਾ ਮੀਂਹ ਦੀ ਵੀ ਲੋੜ ਨਹੀਂ ਹੈਗੀ ਕਿ ਠੀਕ ਆ ਵੀ ਯਾਰ। ਉੱਧਰ ਹੀ ਬਹੁਤ ਬੁਰਾ ਹਾਲ ਚੱਲ ਰਿਹਾ, ਅਜਨਾਲਾ ਕੰਨੀ, ਗੁਰਦਾਸਪੁਰ, ਪਠਾਨਕੋਟ, ਤਰਨਤਾਰਨ ਏਰੀਆ ਕੰਨੀ ਬਹੁਤ ਬੁਰਾ ਹਾਲ ਹੈ। ਤਾਂ ਅਜੇ ਤਾਂ ਉੱਥੇ ਹੈਲਪ ਨਹੀਂ ਪੂਰੀ ਪਹੁੰਚ ਰਹੀ। ਹੁਣ ਅਗਰ ਇੱਧਰ ਮਾਲਵੇ ਏਰੀਏ 'ਚ ਵੀ ਐਵੇਂ ਹੋ ਗਿਆ, ਪਟਿਆਲਾ ਸੰਗਰੂਰ ਵਾਲੇ ਏਰੀਏ 'ਚ, ਤਾਂ ਬਹੁਤ ਜ਼ਿਆਦਾ ਸਿਚੁਏਸ਼ਨ ਖਰਾਬ ਹੋ ਜਾਊਗੀ। ਤਾਂ ਵਾਹਿਗੁਰੂ ਮਿਹਰ ਹੀ ਰੱਖੇ ਪੰਜਾਬ 'ਤੇ ਬਸ। ਹੁਣ ਹੋਰ ਮੀਂਹ ਦੀ ਸਾਨੂੰ ਲੋੜ ਨਹੀਂ ਹੈਗੀ, ਵਾਹਿਗੁਰੂ ਬੰਦ ਕਰ ਦਿਓ। ਆਫਿਸ ਬੈਠੇ ਬੈਠੇ ਅਸੀਂ ਬੋਰ ਹੋ ਗਏ, ਸੋਚਦੇ ਹਾਂ ਬਾਜ਼ਾਰ ਚੱਲ ਗਏ। ਅਤੇ ਹੈਪੀ ਨੂੰ ਘਰੋਂ ਫੋਨ ਆਇਆ ਵਾ, ਉਹਨੇ ਘਰੇ ਜਾਣਾ, ਤਾਂ ਦੇਖਦਾ ਹੈਪੀ ਨੂੰ ਘਰੇ ਛੱਡ ਕੇ ਫਿਰ ਮੈਂ ਵੀ ਘਰੇ ਜਾਂਦਾ ਵਾਂ। ਰੋਟੀ ਪਾਣੀ ਖਾ ਕੇ ਆਉਣੇ ਯਾਰ, ਭੁੱਖ ਲੱਗੀ ਆ। ਤਾਂ ਅਸੀਂ ਹੁਣ ਚੱਲੇ ਹਾਂ ਘਰ ਨੂੰ, ਹੈਪੀ ਨੂੰ ਘਰੇ ਛੱਡ ਕੇ ਮੈਂ ਵੀ ਘਰੇ ਜਾਂਦਾ, ਖਾਂਦੇ ਹਾਂ ਪੀਂਦੇ ਹਾਂ। ਹੋਰ ਸਾਲਾ ਕੋਈ ਇੱਕ ਤਾਂ ਮੀਂਹ ਕਰਕੇ ਨਾ ਕੰਮ ਸਾਰਾ ਠੰਡਾ ਹੋਇਆ ਪਿਆ।
ਆਜ ਜੋ ਤੈਨੂੰ ਤਾਂ ਆਪ ਕਹਿੰਦਾ ਸੀ ਵੀ ਚੱਲ।
ਹਾਂ, ਕੋਈ ਆ ਨਹੀਂ ਰਿਹਾ, ਉਹ ਆਵੇ ਵੀ ਕਿੱਥੇ ਯਾਰ, ਇੰਨੀ ਮਾਰ ਪਈ ਪਈ ਆ ਅਜੇ ਤਾਂ। ਅਜੇ ਹੁਣੇ ਮੈਂ ਦੇਖ ਰਹੇ ਸੀ, ਨਿਊਜ਼ ਦੇਖ ਰਹੇ ਸੀਗੇ, ਘੱਗਰ ਦਾ ਪਾਣੀ ਵੀ ਖਤਰੇ ਤੇ ਨਿਸ਼ਾਨ ਤੋਂ ਸਿਰਫ 2 ਫੁੱਟ ਨੀਚੇ ਰਹਿ ਗਿਆ।
ਘੱਗਰ।
ਉਹ ਵੀ ਬਸ ਆ ਮੀਂਹ ਸਾਡੇ ਪਈ ਜਾ ਰਿਹਾ, ਹਲਕੀ ਹਲਕੀ ਬੂੰਦਾਬਾਰੀ, ਪਰ ਬੱਦਲ ਪੂਰਾ ਘੁਲਿਆ ਪਿਆ ਹੈਗੀ ਆ ਕਿ ਆਊਗਾ।
3 ਤੱਕ ਛੁੱਟੀ ਵੀ ਕਰਤੀ ਆ।
ਉਹ ਹਾਂ, ਉਹ ਤਾਂ ਹੈਗੀ ਆ ਨਾ, ਦਿਨ ਤੱਕ ਤਾਂ ਛੁੱਟੀਆਂ ਨਹੀਂ ਹੈਗੀਆਂ, ਪਰ ਹੈਗਾ ਕਿ ਮੀਂਹ ਅਜੇ ਅੱਜ ਪਊਗਾ, ਬਹੁਤ ਖਤਰਨਾਕ ਮੀਂਹ।
48 ਘੰਟੇ ਗਿਆ ਕੱਲ੍ਹ ਦਾ ਦਿਨ ਵੀ ਦੱਸਿਆ।
ਤੇ ਹੁਣ ਇਹ ਮੀਂਹ ਪੈ ਗਿਆ ਤਾਂ ਘੱਗਰ ਨੇ 2 ਫੁੱਟ ਦਾ ਨਿਸ਼ਾਨ ਤੋਂ ਉੱਪਰ ਚਲੇ ਜਾਣਾ ਖਤਰੇ ਤੋਂ, ਫਿਰ ਬੰਨ ਟੁੱਟਣ ਦਾ ਖਤਰਾ, ਸਭ ਕੁਝ ਹੋ ਜੂ। ਸੋ ਵਾਹਿਗੁਰੂ ਮਿਹਰ ਹੀ ਕਰੇ ਯਾਰ, ਆਪਾਂ ਤਾਂ ਮਿਹਰ ਹੀ ਮੰਗਦੇ ਆ ਸਭ ਤੇ।
ਬਹੁਤ ਨੁਕਸਾਨ ਆ ਯਾਰ ਡੰਗਰਾਂ ਪਸ਼ੂਆਂ ਦਾ।
ਹੋਰ ਪਤਾ ਦੂਜੀ ਗੱਲ ਕੀ ਆ, ਹੁਣ ਸਾਰੀਆਂ ਟੀਮਾਂ ਤਾਂ ਉੱਧਰ ਫਿਰਦੀਆਂ ਨੇ ਗੁਰਦਾਸਪੁਰ ਵਾਲੇ ਏਰੀਏ 'ਚ, ਪਠਾਨਕੋਟ ਵਾਲੇ ਏਰੀਏ 'ਚ।
ਉਹੀ ਤਾਂ ਗੱਲ। ਹਾਂ, ਆਪਣੇ ਹੀ ਨਹੀਂ।
ਹੁਣ ਇੱਧਰ ਸੁੱਕ ਪੱਕਾ ਸੀ ਫਿਰ ਵੀ ਠੀਕ ਆ, ਹੁਣ ਇੱਕ ਇੱਧਰ ਕੁਛ ਇਹੋ ਜਿਹਾ ਹੋ ਗਿਆ ਕਰ ਗਿਆ, ਫਿਰ ਤਾਂ ਸਾਰਾ ਪੰਜਾਬ ਹੀ ਧੁਰ ਤੋਂ ਲੈ ਕੇ ਧੁਰ ਤੱਕ ਹੀ ਉਹ 'ਚ ਆ ਜਾਊਗਾ।
ਸਹੀ ਗੱਲ ਆ।
ਤਾਂ ਪਰਮਾਤਮਾ ਮਿਹਰ ਰੱਖੇ, ਬਸ ਇੰਨਾ ਕੀ ਕਹਿ ਸਕਦੇ ਹਾਂ। ਆਹ ਦੇਖ ਲਓ ਕੁਦਰਤ ਦੇ ਰੰਗ। ਸੰਗਰੂਰ ਆਪਣੇ ਆਫਿਸ ਕੋਲੇ ਜੇ ਇੰਨਾ ਮੀਂਹ ਨਹੀਂ ਸੀ, ਆਪਾਂ ਰੁੱਖਾਂ ਹੈਪੀ ਨੂੰ ਛੱਡਣ ਆਏ ਆ ਛੋਟੇ ਭਰਾ ਨੂੰ, ਤੇ ਮੀਂਹ ਨੇ ਵਧੀਆ ਝੜੀ ਲਾਈ ਪਈ ਆ। ਅੱਗੇ ਅੱਗੇ ਮੈਨੂੰ ਲੱਗਦਾ ਜਿਵੇਂ ਜਿਵੇਂ ਜਾਵਾਂਗੇ ਬਰਨਾਲੇ ਵੱਲ ਨੂੰ ਉਨਾ ਹੀ ਮੀਂਹ ਜ਼ਿਆਦਾ।
ਬਾਦਰੇ।
ਹੇ ਵਾਹਿਗੁਰੂ ਮਿਹਰ, ਮਿਹਰ ਕਰ ਵਾਹਿਗੁਰੂ ਮਿਹਰ। ਇਹ ਮਾਰ ਭੈੜੀ ਆ ਯਾਰ। ਹੋਰ ਹੁਣ ਤਾਂ ਸੰਗਰੂਰ ਵੱਲ ਹੋ ਗਿਆ ਵਾਹਿਗੁਰੂ। ਚਲੋ ਸਾਡੇ ਸੰਗਰੂਰ ਸ਼ਹਿਰ 'ਚ ਤਾਂ ਬਹੁਤ ਘੱਟ ਚਾਂਸ ਨੇ ਪਾਣੀ ਆਉਣ ਦੇ, ਪਰ ਜੋ ਆਲੇ ਦੁਆਲੇ ਪਿੰਡ ਨੇ ਯਾਰ, ਉਹਨਾਂ ਪਿੰਡਾਂ ਦਾ ਕੀ ਹਾਲ ਹੋਊਗਾ ਜੇ ਘੱਗਰ ਉਫਾਨ 'ਤੇ ਆ ਗਿਆ। ਪਹਿਲਾਂ 2023 'ਚ ਵੀ ਬਹੁਤ ਮਾਰ ਮਾੜੀ ਪਈ ਸੀਗੀ, ਕਿਉਂਕਿ ਜਿੱਥੇ ਆਪਾਂ ਕੱਲ੍ਹ ਜਾ ਕੇ ਆਏ ਤੁਸੀਂ ਦੇਖਿਆ ਹੋਊਗਾ, ਮੰਮਾ ਨੂੰ ਛੱਡਣ ਗਏ ਸੀ, ਖਨੌਰੀ ਟੱਪੇ ਸੀ। ਉਹ ਖਨੌਰੀ ਟੱਪ ਕੇ ਜਿਹੜਾ ਸਾਰਾ ਹੈਗਾ ਉਹ ਹਾਈਵੇ ਹੂਵੇ ਸਭ ਸਾਰਿਆਂ ਦੇ ਵਿੱਚ ਪਾਣੀ ਚੱਲਦਾ ਹੁੰਦਾ, ਇੰਨਾ ਔਖਾ ਹੁੰਦਾ। ਅਜੇ ਤਾਂ ਯਾਰ ਉੱਧਰ ਹੀ ਹੈਲਪ ਨਹੀਂ ਕਰੀ ਜਾ ਰਹੀ। ਆਪਾਂ ਘਰ ਪਹੁੰਚ ਗਏ ਆਪਣੇ, ਕਿਉਂਕਿ ਅੱਜ ਕੋਈ ਆਫਿਸ ਆਇਆ ਤਾਂ ਹੈਗਾ ਨਹੀਂ, ਮੀਂਹ ਕਰਕੇ ਆਉਣਾ ਵੀ ਨਹੀਂ ਕਿਸੇ ਨੇ। ਜੇ ਕਿਸੇ ਨੇ ਆਉਣਾ ਹੋਇਆ ਤਾਂ ਉਹ ਆਪਾਂ ਨੂੰ ਕਾਲ ਕਰ ਲੂ ਤੇ ਫਿਰ ਆਪਾਂ ਜਾ ਆਵਾਂਗੇ, ਅਦਰਵਾਈਜ਼ ਮੈਨੂੰ ਲੱਗਦਾ ਨਹੀਂ ਹੈਗਾ ਕਿ ਕੋਈ ਆਫਿਸ ਆਵੇ। ਤਾਂ ਸੋ ਘਰ ਹੀ ਆ ਗਏ ਆਪਾਂ ਫਿਰ। ਮੀਂਹ ਮੀਂਹ ਸ਼ੀਸ਼ਾ ਉਹ ਖੋਲਣ ਵਾਲਾ।
ਹਾਏ, ਮੀਂਹ ਬਹੁਤ ਵੇ, ਮੈਂ ਤਾਂ ਗਿੱਲੀ ਹੋ ਗਈ। ਉੱਤਰ ਕੇ ਜਾਣਾ ਪਊਗਾ, ਮੈਂ ਹੀ ਜਾਣੀ ਆ।
ਪਾਪਾ ਹੈਵੂ ਹੈਵੂ ਮਾਰਨਿੰਗ ਮਾਰਨਿੰਗ ਦਾ ਕਹਿ ਰਹੇ ਯਾਰ, ਹੈਵਨ ਓਏ ਗੰਦਾ ਬੰਦਾ। ਮਾਰਨਿੰਗ ਕਰਦੇ ਰੇ, ਮਾਰਨਿੰਗ ਪਲੀਜ਼। ਹੇ ਬੋਲਤੀ ਬਈ ਬੋਲਤੀ। ਹੁਣ ਆ ਗਏ ਸੀ ਆਪਾਂ ਘਰੇ, ਬਾਹਰ ਮੀਂਹ ਪਈ ਜਾ ਰਿਹਾ, ਤੈਨੂੰ ਕਰਨ ਨੂੰ ਕੁਛ ਵੀ ਨਹੀਂ ਹੈਗਾ, ਤਾਂ ਇੱਕ ਚੀਜ਼ ਕਰ ਸਕਦੇ ਹਾਂ, ਪਲੇ ਸਟੇਸ਼ਨ ਖੇਡ ਸਕਦੇ ਹਾਂ। ਬਾਹਰ ਬਾਰਿਸ਼ ਹੁੰਦੀ ਹੋਵੇ, ਅੰਦਰ ਪਲੇ ਸਟੇਸ਼ਨ ਖੇਡੋ ਆਰਾਮ ਨਾਲ।
ਤਾਂ ਮੇਰੀ ਹੁਣ ਚੱਲ ਰਹੀ ਹੈ ਗੇਮ ਗੋਸਟ ਆਫ ਸੁਸ਼ੀਮਾ, ਤਾਂ ਇਸ ਨੂੰ ਕੰਪਲੀਟ ਕਰਾਂਗੇ। ਤਾਂ ਮੈਂ ਖੇਡਦਾ ਗੇਮ। ਖੇਡ ਦੋ ਪਲੇ ਸਟੇਸ਼ਨ। ਖੇਡਣ ਬੈਠੇ ਆ, ਡਾਕਾ ਪੈ ਗਿਆ ਪਲੇ ਸਟੇਸ਼ਨ ਤੇ। ਇਸ ਬੰਦੇ ਨੇ ਫਿਰ ਤੋਂ ਰਿਮੋਟ ਖੋਲਿਆ।
Of course.
ਇਹ ਆ ਬੰਦਾ ਖੇਡ ਰਿਹਾ, ਆ ਬੰਦਾ। Sir, sir,
चला रहे हो?
sir, please remote ਦੇ ਦਿਓ ਸਰ, ਰਿਮੋਟ ਦੇ ਦਿਓ ਸਰ, ਪਲੀਜ਼ ਦੇ ਦਿਓ, ਪਲੀਜ਼ ਪਲੀਜ਼ ਦੇ ਦਿਓ ਰਿਮੋਟ।
मुझे खुद भी प्लीज कहती तो पता नहीं लोग तो बड़ी बड़ी जा रहे हैं।
ਕਰ ਲੋ ਘਿਓ ਨੂੰ ਭਾਂਡਾ। ਤਾਂ ਮੈਂ ਵਿੱਚ ਥੋੜਾ ਸੋ ਗਿਆ ਸੀਗਾ। ਤਾਂ ਹੁਣ ਆਪਾਂ ਆਫਿਸ ਬੰਦ ਕਰੀਏ ਕਿਉਂਕਿ 6 ਵੱਜ ਗਏ ਬਸ, ਮੀਂਹ ਪਈ ਜਾਂਦਾ। ਤਾਂ ਹੁਣ ਇਸ ਤੋਂ ਬਾਅਦ ਤਾਂ ਕਿਸ ਨੇ ਆਉਣਾ। ਤਾਂ ਆਫਿਸ ਆਪਾਂ ਵਧਾ ਕੇ ਆ ਗਏ, ਬਾਕੀ ਹੁਣ ਕੱਲ੍ਹ ਨੂੰ ਦੇਖਾਂਗੇ ਅਗਲਾ ਕੰਮ। ਆਫਿਸ ਬੰਦ ਕਰਨ ਜਾ ਰਹੇ ਸੀਗੇ, ਪਰ ਗੱਡੀ ਦੇ ਵਿੱਚੋਂ ਗੈਸ ਵਗੈਰਾ ਮੁੱਕ ਗਈ, ਤਾਂ ਪਹਿਲਾਂ ਉਹ ਪਵਾ ਲਿਆ ਕਿਉਂਕਿ ਮੇਰੇ ਤੋਂ ਧੱਕਾ ਨਹੀਂ ਲੱਗਣਾ। ਉਹਦੇ ਨਾਲ ਹੈਵਨ ਵੀ ਆ ਤੇ ਹੈਵਨ ਦੀ ਮੰਮੀ ਵੀ ਨੇ, ਤੇ ਅਸੀਂ ਔਖੇ ਹੋਵਾਂਗੇ। ਇਸ ਕਰਕੇ ਪਹਿਲਾਂ ਗੈਸ ਪਵਾ ਲਈਏ, ਫਿਰ ਆਪਾਂ ਆਫਿਸ ਬੰਦ ਕਰਦੇ ਹਾਂ। ਫਿਰ ਹੈਵਨ ਨੇ ਮੇਰੇ ਤੋਂ ਫਰਮਾਇਸ਼ ਕੀਤੀ ਕਿ ਪਾਪਾ ਪੀਜ਼ਾ, ਤੁਹਾਨੂੰ ਪੀਜ਼ਾ ਖਵਾ ਕੇ ਲਿਆਵਾਂਗੇ ਫਿਰ। ਤਾਂ ਆਪਾਂ ਨੇ CNG ਪਵਾ ਲਈ ਜੀ, ਹੁਣ ਆਪਾਂ ਆਫਿਸ ਬੰਦ ਕਰਾਈਏ, ਫਿਰ ਉਸ ਤੋਂ ਬਾਅਦ ਪੀਜ਼ਾ ਖਵਾ ਕੇ ਲਿਆਉਣੇ ਆ ਆਪਣੇ ਹੈਵਨ ਨੂੰ। ਹੈਵਨ ਪੀਜ਼ਾ, ਪੀਜ਼ਾ ਖਾਣਾ? ਯੈਸ। ਤਾਂ ਪਹਿਲਾਂ ਆਫਿਸ ਵਧਾ ਦਈਏ। ਤਾਂ ਜੀ ਆਪਾਂ ਆਫਿਸ ਵਧਾਤਾ। ਉਦੋਂ ਕਾਲ ਆ ਗਈ ਸੀਗੀ, ਇਸ ਕਰਕੇ ਉਹ ਫੋਨ ਗੱਡੀ 'ਚ ਸੀਗਾ, ਮਿਸਿਸ ਕਰ ਰਹੇ ਸੀਗੇ ਗੱਲ ਫੋਨ ਤੇ, ਤੇ ਫੋਨ ਆਈ ਸੀਗੀ ਬਾਹਰੋਂ ਬ੍ਰਦਰ ਦੀ ਨਿਊਜ਼ੀਲੈਂਡ ਤੋਂ। ਮੰਮੀ ਪਹੁੰਚ ਗਏ ਨਿਊਜ਼ੀਲੈਂਡ, ਬ੍ਰਦਰ ਉਹਨਾਂ ਨੇ ਪਿਕ ਕਰ ਲਏ, ਹੁਣ ਉਹ ਘਰ ਜਾ ਰਹੇ ਨੇ ਉੱਧਰ। ਤਾਂ ਜੀ ਮੈਂ ਆ ਗਿਆ ਸੀ ਘਰੇ, ਮੈਂ ਲੋਅਰ ਪਾ ਲਾ, ਫਿਰ ਮੈਂ ਚੱਲਦੇ ਹਾਂ, ਇਹਨਾਂ ਨੂੰ ਪੀਜ਼ਾ ਖਵਾ ਲਈਏ ਪੀਜ਼ਾ।
ਤਾਂ ਜੀ ਆਪਾਂ ਹੁਣ ਚੱਲੀਏ ਪੀਜ਼ਾ ਖਾਣ। ਇਹਨਾਂ ਨੂੰ ਬੱਚਿਆਂ ਨੂੰ ਤੇ ਇੱਕ ਵੱਡੀ ਬੱਚੀ ਨੂੰ ਪੀਜ਼ਾ ਖਵਾ ਲਈਏ।
ਤੁਹਾਡਾ ਪਰਸ ਕੀ ਫਿਰਦਾ ਆ? ਸਾਨੂੰ ਇਸੇ ਲੈ ਕੇ ਜਾਣਾ ਸਾਨੂੰ। ਖਾਓ ਪਾਓ।
ਹੈਵਨ, ਹੈਵਨ ਕੀ ਖਾਏਗਾ?
ਪੀਜ਼ਾ, ਮੈਂ ਵੀ ਪੀਜ਼ਾ ਖਾਊਂਗੀ। ਹੈਵਨ ਤੇਰੇ
ਭੂਆ ਨੂੰ ਖਵਾਈਏ? ਭੂਆ ਨੂੰ ਖਵਾਈਏ?
No.
ਨੋ। ਚਲ ਠੀਕ ਆ ਭਾਈ, ਇਹ ਕਹਿੰਦਾ ਨੋ।
ਨੋ।
Papa.
ਕੋਈ ਨੀ, ਮੈਂ ਵੀ ਨੀ ਚੀਜ਼ੀ ਦਵਾਉਂਦੀ ਤੈਨੂੰ।
ਹਾਂ ਪਾਪਾ ਖਾ। ਤੂੰ ਖਾਏਗਾ ਪੀਜ਼ਾ?
No.
ਤੂੰ ਵੀ ਨਹੀਂ ਖਾਣਾ ਪੀਜ਼ਾ? ਚਲੋ ਰਹਿਣ ਦੇ ਤੈਨੂੰ। ਤੂੰ ਖਾਣਾ ਤਾਂ ਨਹੀਂ ਪੀਜ਼ਾ? ਓਏ ਤੂੰ ਖਾਣਾ ਨਹੀਂ ਪੀਜ਼ਾ? ਹੈ
ਖਾਣਾ ਪੀਜ਼ਾ? ਯੈਸ ਔਰ ਨੋ? ਦੱਸ।
ਪੀਜ਼ਾ ਖਾਣਾ ਤੂੰ?
No.
ਨੋ।
ਅੱਛਾ ਠੀਕ ਆ। ਤਾਂ ਬਈ ਹੈਵਨ ਨੇ ਕਹਿਤਾ ਨਹੀਂ ਪੀਜ਼ਾ ਨਹੀਂ ਖਾਣਾ, ਇਹਨੂੰ ਨਹੀਂ ਖਵਾਉਣਾ, ਇਹਨੂੰ ਪੀਜ਼ਾ ਨਹੀਂ ਖਵਾਉਣਾ।
ਹੈਵਨ, ਮੰਮੀ ਕਿੱਥੇ ਆ?
Tutti.
ਟੂਟੀ
Usi mommy.
ਓਸ਼ੀ ਮੰਮੀ ਆਈ।
Ba.
Mummy ਨੂੰ ਆਵਾਜ਼ ਮਾਰ ਦੇ।
Mama. Mommy. Mama.
ਕਹਿ ਤੁਸੀਂ ਆਜੋ, ਤੁਸੀਂ ਕਹਿ ਦੋ।
Api api itu yuk. Aduh, mama.
ਆਜੋ ਮੰਮਾ ਜੀ ਕਹੀਂ।
Be.
ਬੈ ਮੰਮੀ ਨੂੰ ਸੁਣਦਾ ਆ?
Be.
ਕਹੀਂ ਆਜੋ ਮੰਮੀ ਕਹੀਂ।
Be be be.
ਹੈਵਨ, ਚੰਗਾ ABC ਸੁਣਾ ਦੇ ਜੇ ਆਉਂਦੀ ਆ।
E. E.
ਏ ਏ ਉਹ ਕਿੱਧਰੋਂ ਆ ਗਿਆ?
O. E.
ਕਹਿ ਏ।
U. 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 U.
ਇੰਨਾ ਪੜ੍ਹਾਈ ਤੋਂ ਚੱਲਦਾ ਏ ਜਮਾ ਨਹੀਂ, ABC ਤੋਂ ਬਾਅਦ ਕੁਛ ਨਹੀਂ ਲਿਖਦਾ ਏ।
U. U.
ਹਾਂ,
U. U.
ਜਵਾਕਾਂ ਨਾਲ ਬੈਠ ਤਾਂ ਜਾਊਗਾ। ਉਯੂ you you you
U. U. U.
ਕੀ ਉਯੂ?
C. U.
ਓਏ Ambulance ਕੀ ਕਰ ਰਹੀ ਸੀ?
U. Huh?
Ambulance ਦੀ ਆਵਾਜ਼ ਕਿਵੇਂ ਸੀ?
U. U. U.
ਚੰਗਾ ਦੱਸ ਦੇ, ਸੂਰ ਕਿਵੇਂ ਕਰਦਾ ਹੁੰਦਾ, ਪਿੱਗ ਕਿਵੇਂ ਕਰਦਾ, ਦੱਸ ਦੇ ਡੈਡੀ ਨੂੰ।
U.
ਹੈਂ, ਪਿੱਗ ਕਿਵੇਂ ਕਰਦਾ ਸੀ? ਆਪਾਂ ਕੱਲ ਦੇਖਿਆ ਸੀ, ਦੱਸੀ ਕੀ ਹੋ ਗਿਆ? ਕਹੀਂ ਦੱਸੀ ਪਿੱਗ ਕਿਵੇਂ ਕਰਦਾ ਹੁੰਦਾ, ਦੱਸ ਦੇ, ਦੱਸ ਦੇ, ਦੱਸੀ।
U.
ਤਾਂ ਜੀ ਸ਼ਰਾਰਤੀ ਦੇ ਡਾਈਪਰ ਲੈ ਲਏ, ਮਸਾਂ ਹੀ ਲਏ ਨੇ, ਇਹ ਤਾਂ ਐਡੀ ਵੱਡੀ ਡੀਲ ਹੋਣ ਲੱਗ ਗਈ ਸੀਗੀ। ਉਹਨੂੰ 15 ਮਿੰਟ ਹੋਏ ਖੜੇ ਨੂੰ।
Mama, I,
ਜੋ ਬਹੁਤ ਵੱਡਾ ਬਿਜ਼ਨਸ, ਇੱਕ business deal ਹੁੰਦੀ ਹੈ ਨਾ ਬਹੁਤ ਵੱਡੀ, ਕਿ ਵਪਾਰ ਦਾ ਬਹੁਤ ਵੱਡਾ ਸੌਦਾ ਹੋ ਰਿਹਾ, ਇਸ ਤਰੀਕੇ ਨਾਲ ਸੌਦਾ ਹੋਇਆ ਇਹਦੇ ਡਾਈਪਰਾਂ ਦਾ।
mamu, I, do, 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 do.
ਫੇਰ ਕਿਤੇ ਜਾ ਕੇ ਇਹ ਡਾਈਪਰ ਲੈ ਕੇ ਆਏ ਨੇ। ਤਾਂ ਹੁਣ ਚੱਲੋ ਜੀ ਚੱਲੀਏ।
ਇੰਨਾ ਟਾਈਮ ਕਿਉਂ ਲੱਗ ਗਿਆ?
ਉਹ ਉੱਥੇ ਪਹਿਲਾਂ ਬਹੁਤ ਸਾਰੀ ਮੈਡੀਸਨ ਵਾਲੇ ਆ ਰੱਖੇ ਸੀਗੇ। ਮਾਮਾ ਜੀ ਕਹਿੰਦੇ ਪਹਿਲਾਂ ਇਹਨਾਂ ਦਾ ਕਰਦਾ, ਮੈਂ ਕਿਹਾ ਕਰ ਦੋ।
ਇੱਧਰ ਬਹੁਤ ਮੀਂਹ ਆ ਆਊਟਲੈਟ ਕੰਨੀ, ਪਟਿਆਲਾ ਰੋਡ ਦੇ ਉੱਤੇ ਤਾਂ ਬਹੁਤ ਜ਼ਿਆਦਾ ਮੀਂਹ ਹੈ। ਸੰਗਰੂਰ ਉਧਰ ਸ਼ਹਿਰ 'ਚ ਇੰਨਾ ਮੀਂਹ ਨਹੀਂ ਸੀਗਾ, ਪਰ ਪਟਿਆਲਾ ਰੋਡ ਦੇ ਉੱਤੇ ਤਾਂ ਝੜੀ ਲੱਗੀ ਪਈ ਆ।
ਓਏ, ਫੀਡ ਨਾ ਹੋਈ ਜਾਂਦਾ ਗਾ ਸਾਰਾ।
ਨਾ ਮੀਂਹ ਆਉ। ਪਹੁੰਚ ਗਏ ਜੀ ਆਪਾਂ ਆਊਟਲੈਟ। ਹੁਣ ਚੱਲਦੇ ਆ ਜੈਕਸ ਪੀਜ਼ਾ। ਜੈਕਸ ਪੀਜ਼ਾ ਨਾਲ ਹੀ ਹੈ। ਮੀਂਹ ਵਾਛੜ ਪੈ ਰਹੀ ਹੈ ਅੰਦਰ, ਪਰ ਵੀਡੀਓ ਬਣਾਉਣੀ ਜ਼ਰੂਰੀ ਹੈ। ਪਹੁੰਚ ਗਏ ਆਪਾਂ ਜੀ ਜੈਕਸ ਪੀਜ਼ਾ ਕੈਫੇ। ਬਹੁਤ ਸਵਾਦ ਆ ਯਾਰ ਇਹਨਾਂ ਦਾ, ਇੱਕ ਵਾਰ ਖਾਧਾ ਸੀ ਅਸੀਂ, ਬਹੁਤ ਜ਼ਿਆਦਾ ਸਵਾਦ ਆ।
ਬਹੁਤ ਅੱਛਾ ਸੀ ਪੀਜ਼ਾ, ਬਹੁਤ ਅੱਛਾ ਸੀ।
ਹਾਂ, ਇਹ ਹੈ ਜੀ ਆਪਣਾ ਆਊਟਲੈਟ। ਰਾਤ ਦੇ ਟਾਈਮ ਸੋਹਣੀ ਚੀਜ਼ ਬਣੀ ਹੋਈ ਹੈ। ਅੱਛੀ ਵਾਈਬ ਆ ਯਾਰ, ਪਹਿਲਾਂ ਵੀ ਖਾ ਕੇ ਸੀ, ਬਹੁਤ ਸਵਾਦ ਸੀਗਾ ਇਹਨਾਂ ਦਾ ਜੈਕਸ ਪੀਜ਼ਾ। ਬਾਕੀ ਤੁਹਾਨੂੰ ਪਤਾ ਹੀ ਹੈ, ਆਪਣੇ ਤਾਂ ਹਰ ਇੱਕ ਖਾਣ ਵਾਲੀ ਚੀਜ਼ ਦਾ ਫਾਈਨਲ ਰਿਜ਼ਲਟ ਆਉਂਦਾ ਹੈ ਸਾਡੇ ਟੇਸਟ ਮਾਸਟਰ ਦੇ ਵੱਲੋਂ। ਜਦੋਂ ਸਾਡਾ ਟੇਸਟ ਮਾਸਟਰ ਤਾਂ ਇਹ ਚੀਜ਼ਾਂ ਅਸੀਂ ਆਰਡਰ ਕਰੀਆਂ ਨੇ: white sauce pasta, French fries, pizza ਤੇ ਨਾਲ ਪਾਸਤਾ ਦੇ ਮਿਲੇ ਨੇ ਸਾਨੂੰ ਦੋ garlic bread plus hot coffee. ਤੇ ਚਲੋ ਜੀ, ਸਭ ਨੇ ਲੈ ਲਿਆ,
ਬੋਨ ਐਪੀਟੀਟ।
ਤਾਂ ਚਲੋ ਕਰੀਏ ਆਪਾਂ ਇਹਨੂੰ ਇੰਜੋਏ। ਇਹ ਸੱਚੀ ਖਾਣ ਤੋਂ ਪਹਿਲਾਂ ਹੀ ਦੱਸ ਰਿਹਾ, ਬਹੁਤ ਜ਼ਿਆਦਾ ਸਵਾਦ ਹੈ। ਕਿਵੇਂ ਮੋਟੇ?
ਬਹੁਤ ਟੇਸਟੀ।
ਬਹੁਤ ਜ਼ਿਆਦਾ ਟੇਸਟੀ,
ਬਹੁਤ ਜ਼ਿਆਦਾ ਟੇਸਟ, ਬਹੁਤ ਜ਼ਿਆਦਾ ਟੇਸਟੀ,
ਹੂੰ।
ਬਹੁਤ ਸਵਾਦ,
ਬਹੁਤ ਸਵਾਦ ਹੈ। ਤਾਂ ਖਾ ਲਿਆ, ਬਹੁਤ ਸਵਾਦ ਆ, ਬਹੁਤ ਜ਼ਿਆਦਾ ਸਵਾਦ ਹੈ। ਪਰ ਇੱਕ ਕਾਂਡ ਹੋ ਗਿਆ, ਪਰਸ ਰਹਿ ਗਿਆ ਗੱਡੀ 'ਚ ਤੇ ਬਾਹਰ ਪੈ ਰਿਹਾ ਫੁੱਲ ਮੀਂਹ। ਦੇਖੋ, ਬਾਹਰ ਪੈ ਰਿਹਾ ਫੁੱਲ ਮੀਂਹ, ਪਰਸ ਰਹਿ ਗਿਆ ਗੱਡੀ 'ਚ। ਹਾਂ, ਚੱਕ ਕੇ ਲੈ ਕੇ ਆਉਣਾ ਪਊ। 1 2। ਕਿਵੇਂ ਲੱਗਿਆ ਟੇਸਟ
ਬਹੁਤ ਸਵਾਦ ਸੀ, ਬਹੁਤ ਜ਼ਿਆਦਾ ਸਵਾਦ ਸੀ,
ਤੁਹਾਨੂੰ? ਕਿਵੇਂ ਲੱਗਿਆ ਟੇਸਟ?
ਬਹੁਤ ਟੇਸਟੀ ਸੀ, ਬਹੁਤ ਟੇਸਟੀ।
ਹੈਵਨ ਕਿਹੋ ਜਿਹਾ ਸੀ ਟੇਸਟੀ? ਹੈਵਨ ਵੀ ਪਸੰਦ ਆਇਆ। ਜੈਕਸ ਪੀਜ਼ਾ ਬਹੁਤ ਜ਼ਿਆਦਾ ਸਵਾਦ ਹੈ। ਤਾਂ ਜੀ ਆਪਾਂ ਜੈਕਸ ਪੀਜ਼ਾ ਤੋਂ ਪੀਜ਼ਾ ਖਾ ਲਿਆ, ਹੁਣ ਆਪਾਂ ਘਰ ਨੂੰ ਜਾਂਦੇ ਹਾਂ। ਤੇ ਜੈਨੂਅਨ ਰਿਵਿਊ, ਬਹੁਤ ਜ਼ਿਆਦਾ ਸਵਾਦ ਹੈ ਪੀਜ਼ਾ। ਅਗਰ ਤੁਸੀਂ ਆਊਟਲੈਟ ਆ ਕੇ ਪੀਜ਼ਾ ਖਾਣਾ ਚਾਹੁੰਦੇ ਹੋ ਤਾਂ ਜੈਕਸ ਪੀਜ਼ਾ ਦਾ ਪੀਜ਼ਾ ਖਾ ਕੇ ਜਾਇਓ, ਬਹੁਤ ਸਵਾਦ ਹੈ ਯਾਰ।
ਨਾਲੇ ਬਹੁਤ ਹਾਈਜੀਨਿਕ ਹੈ।
ਹਾਂ, ਬਹੁਤ ਜ਼ਿਆਦਾ ਹਾਈਜੀਨਿਕ ਹੈ।
ਤੇ ਸਰਵਿਸ ਬਹੁਤ ਜ਼ਬਰਦਸਤ ਹੈ, ਕੋਈ ਉਹ ਨਹੀਂ।
ਮਜ਼ਾ ਆ ਗਿਆ।
ਤੇ ਤੁਸੀਂ ਇੱਕ ਅਸੀਂ ਜਿਹੜਾ ਕੰਬੀਨੇਸ਼ਨ ਲੈਂਦੇ ਆ, ਉਹ ਸ਼ਾਇਦ ਤੁਹਾਨੂੰ ਪਸੰਦ ਆਵੇ, ਹਨਾ। ਅਸੀਂ tandoori pizza plus white sauce pasta with garlic bread and French fries ਇਹ ਲੈਂਦੇ ਆ। ਇਹ ਤਿੰਨ ਬੰਦਿਆਂ ਨੂੰ ਸਾਨੂੰ ਰਜਾਤਾ।
ਕਾਫੀ ਵੀ ਬਹੁਤ ਅੱਛੀ ਸੀ।
ਤੇ ਕਾਫੀ ਬਹੁਤ ਅੱਛੀ ਸੀਗੀ। ਤਾਂ ਆਪਣੇ ਟੇਸਟ ਮਾਸਟਰ ਦੱਸਣਗੇ ਹੁਣ ਸਾਰਾ, ਦੱਸੋ ਜੀ।
ਇਹ ਟੇਸਟ ਬਹੁਤ ਅੱਛਾ ਹੈ, ਬਹੁਤ ਫਰੈਂਡਲੀ ਹੈ ਇਨਵਾਇਰਨਮੈਂਟ ਤੇ ਐਂਬੀਐਂਸ ਬਹੁਤ ਅੱਛਾ।
ਫੜੇ ਉਹਨੂੰ।
ਅਗਰ ਤੁਸੀਂ ਆਪਣੀ ਫੈਮਿਲੀ ਦੇ ਨਾਲ ਕੁਆਲਿਟੀ ਟਾਈਮ ਸਪੈਂਡ ਕਰਨਾ ਤਾਂ ਆ ਕੇ ਬੈਠੋ, ਕੋਈ ਐਵੇਂ ਰਸ਼ ਨਹੀਂ ਹੈ, ਬਹੁਤ ਸ਼ਾਂਤੀ ਵਾਲਾ ਮਾਹੌਲ ਹੈ। ਤੁਹਾਨੂੰ ਇੰਜੋਏ ਕਰੋਗੇ ਤੁਸੀਂ ਆਪਣੀ ਮੀਲ ਬੇਸਿਕਲੀ। ਸੋ ਮੈਂ ਤਾਂ ਕਹੂੰਗੀ ਕਿ ਜ਼ਰੂਰ ਆਓ, ਬਾਕੀ ਦੇਖੋ ਤੁਹਾਡੀ ਆਪਣੀ ਚੋਇਸ ਹੈ।
ਤਾਂ ਆਓ ਜੀ, ਪੱਕਾ ਆਓ, ਇੱਕ ਵਾਰ ਤਾਂ ਜ਼ਰੂਰ ਆ ਕੇ ਜਾਓ। ਬਹੁਤ ਤੇਜ਼ ਮੀਂਹ ਹੈ ਯਾਰ, ਬਹੁਤ ਤੇਜ਼। ਕਿਹਾ ਸੀ ਨਾ ਮੀਂਹ ਆਊਗਾ, ਫੁੱਲ ਸਪੀਡ ਤੇ ਮੀਂਹ ਆ, ਫੁੱਲ, ਜਿਹਨੂੰ ਕਹਿੰਦੇ ਨੇ ਮੂਸਲਾਧਾਰ ਬਾਰਿਸ਼, ਉਹ ਹੈ।
ਹੂੰ ਹੂੰ ਹੂੰ।
ਰੱਬਾ ਮਿਹਰ ਕਰ, ਰੱਬਾ ਮਿਹਰ ਕਰ, ਵਾਹਿਗੁਰੂ। ਤਾਂ ਜੀ ਫਾਈਨਲੀ ਆਪਾਂ ਆਪਣੇ ਘਰ ਆ ਗਏ। ਬਾਹਰ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਦਿਖ ਨਹੀਂ ਰਿਹਾ ਸੀਗਾ ਸੜਕ ਦੇ ਉੱਤੇ, ਪਰ ਆਪਾਂ ਆਰਾਮ ਨਾਲ ਹੌਲੀ ਹੌਲੀ ਲੈ ਕੇ ਗੱਡੀ ਆ ਗਏ। ਤਾਂ ਸਾਰੇ ਆਪਣਾ ਧਿਆਨ ਰੱਖੋ ਜੀ, ਮੇਨ ਤਾਂ ਇਹੀ ਕਹਿ ਸਕਦੇ ਹਾਂ, ਕਿਉਂਕਿ ਬਹੁਤ ਜ਼ਿਆਦਾ ਬਾਰਿਸ਼ ਹੈ, ਹੜ੍ਹਾਂ ਦਾ ਖਤਰਾ ਬਹੁਤ ਜ਼ਿਆਦਾ ਮੰਡਰਾ ਰਿਹਾ ਸਿਰ 'ਤੇ। ਜਿੱਥੇ ਆਏ ਹੋਏ ਨੇ ਹੜ੍ਹ, ਪਰਮਾਤਮਾ ਉਹਨਾਂ ਨੂੰ ਤਾਕਤਾਂ ਬਖਸ਼ੇ, ਠੀਕ ਹੈ, ਸਬਰ ਬਖਸ਼ੇ ਅਤੇ ਜਲਦੀ ਤੋਂ ਜਲਦੀ ਇਸ ਮੁਸ਼ਕਿਲ ਦਾ ਨਿਪਟਾਰਾ ਕਰੇ। ਅਤੇ ਜਿੱਥੇ ਆਪਣੇ ਨਹੀਂ ਆਏ ਪਰ ਹਾਲਾਤ ਬਣੇ ਪਏ ਨੇ, ਜਿਵੇਂ ਆਪਣਾ ਸੰਗਰੂਰ ਪਟਿਆਲਾ ਵਾਲਾ ਏਰੀਆ ਆ ਗਿਆ, ਤਾਂ ਪਲੀਜ਼ ਉਰੇ ਸਾਰੇ ਆਪਦਾ ਧਿਆਨ ਰੱਖੋ। ਅੱਜ ਦੀ ਰਾਤ ਬਹੁਤ ਜ਼ਿਆਦਾ ਮੁਸ਼ਕਿਲ ਹੈ ਕਿਉਂਕਿ ਬਹੁਤ ਤੇਜ਼ ਮੀਂਹ ਪੈ ਰਿਹਾ। ਘੱਗਰ ਆਪਦੇ ਖਤਰੇ ਦੇ ਨਿਸ਼ਾਨ ਤੋਂ ਸਿਰਫ 2 ਕੁ ਫੁੱਟ ਨੀਚੇ ਸੀਗਾ, ਤਾਂ ਆਹ ਮੀਂਹ ਦੇ ਨਾਲ ਹੋ ਸਕਦਾ ਉਹ ਖਤਰੇ ਦੇ ਨਿਸ਼ਾਨ ਟੱਪ ਜੇ। ਤਾਂ ਮਾਲਕ ਭਲੀ ਭਲੀ ਕਰੇ, ਬਸ ਇੰਨੀ ਚਾਹੁੰਦੇ ਹਾਂ। ਤਾਂ ਅੱਜ ਦੇ ਬਲੌਗ 'ਚ ਇੰਨਾ ਜੀ, ਮਿਲਦੇ ਹਾਂ ਆਪਾਂ ਕੱਲ੍ਹ ਨੂੰ। ਅਗਰ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Good night.